ਹਿੰਦੁਸਤਾਨੀ ਔਰਤਾਂ ਦਾ ਇਤਿਹਾਸ ਬਹੁਤ ਹੀ ਦਲੇਰ ਭਰਿਆ ਹੈ ਇਸੇ ਦੌਰਾਨ ਕਹਿੰਦੇ ਖੂਬ ਲੜੀ ਮਰਦਾਨੀ ਉਹ ਤੋਂ ਝਾਂਸੀ ਵਾਲੀ ਰਾਣੀ ਥੀ ਇਸੇ ਪ੍ਰਕਾਰ ਇੱਕ ਔਰਤ ਜਦੋਂ ਬੱਚੇ ਤੇ ਬੀਪਤਾ ਆਈ ਉਹ ਆਪਣਾ ਹੋਸ਼ਵਾਕ ਹੋ ਜਾਂਦੀ ਹੈ ਤੇ ਲੁਟੇਰਿਆਂ ਨਾਲ ਬਿਨਾਂ ਸੋਚੇ ਸਮਝੇ ਭਿੜ ਜਾਂਦੀ ਹੈ ਇਹ ਮਾਮਲਾ ਹਸ਼ਿਆਰਪੁਰ ਦੇ ਦਸੂਆ ਨਦੀ ਦੇ ਪੈਂਦੇ ਪਿੰਡ ਬਡਾਲਾ ਦਾ ਜਿੱਥੇ ਇੱਕ ਔਰਤ ਆਪਣੀ ਮਾਂ ਤੇ 3 ਸਾਲ ਦੀ ਬੱਚੀ ਨਾਲ ਸਕੂਟਰੀ ਉੱਪਰ ਜਾ ਰਹੀ ਸੀ ਰਸਤੇ ਇੱਕ ਤਲਾਬ ਦੇ ਨਜ਼ਦੀਕ ਕੜੇ ਤਿੰਨ ਲੁਟੇਰੇ ਮੋਟਰਸਾਈਕਲ ਸਵਾਰਾਂ ਉਹਨਾਂ ਨੂੰ ਰੋਕ ਲਿਆ ਤੇ ਤਲਵਾਰ ਕੱਢ ਕੇ ਜਿਹੜਾ ਪਸਤੌਲ ਵੀ ਸੀ ਅਚਾਨਕ ਇੱਕ ਮੋਟਰਸਾਈਕਲ ਸਵਾਰ ਆ ਰਿਹਾ ਸੀ ਉਸ ਨੇ ਤਲਵਾਰ ਨੂੰ ਟੀਨੋਕ ਤੇ ਉਸ ਨੂੰ ਲੁਟੇਰਿਆਂ ਨੇ ਘੇਰ ਲਿਆ ਤੇ ਜਦੋਂ ਉਸ ਤੋਂ ਪੈਸੇ ਮੰਗਤੇ ਉਹ ਮੋਟਰਸਾਈਕਲ ਛੱਡ ਕੇ ਭੱਜਣ ਸਫਲ ਹੋ ਗਿਆ ਇਹਨੇ ਰੋਲਾ ਪੈ ਗਿਆ ਪਿੰਡ ਦੇ ਲੋਕ ਇਕੱਠੇ ਹੋਏ ਲੁਟੇਰੇ ਮੋਕੇ ਤੋਂ ਭੱਜ ਗਏ ਜਾਤੀਕ ਸੋਨੇ ਦੇ ਗਹਿਣਿਆਂ ਦੀ ਲੁੱਟ ਹੋ ਚੁੱਕੀ ਸੀ ਕੀ ਆ ਸਾਰਾ ਮਾਮਲਾ ਤੁਹਾਨੂੰ ਸਨੇ ਪੀੜਤ ਕੀ ਕਹਿ ਰਹੇ ਨੇ ਸਰ ਐਦਾਂ ਹੈ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੀ ਸੀ ਨਾ ਆਪਣਾ ਬੱਡਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਏ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਫਿਰ ਇੱਕਦਮ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਣ ਦੀ ਕੋਸ਼ਿਸ਼ ਕੀਤੀ ਬਟ ਉਹਨਾਂ ਨੇ ਧੱਕਾ ਮਾਰ ਕੇ ਤੁਹਾਨੂੰ ਸੱਟ ਦੇ ਦਿੱਤਾ ਸੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਇਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੀ ਮਦਰ ਦੇ ਵੀ ਇਅਰਿੰਗ ਸੀਗੇ ਸਾਡੇ ਕੋਲ ਤਦ ਤੱਕ ਖੋਲੇ ਸੀਗੇ ਪੈਸੇ ਪੁਸੇ ਮੰਗਦੇ ਸੀਗੇ ਮੈਂ ਹੱਥੋ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੀ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਆ ਸਾਨੂੰ ਪੈਸੇ ਦੇ ਦੇ ਫਿਰ ਮੈਂ ਉਹ ਮੈਂ ਤਾਂ ਨਾ ਆਪੱਖ ਹੋ ਗਿਆ ਮੈਂ ਨਾ ਉਹਨਾਂ ਨੂੰ ਹੱਥ ਪਾਈ ਕਰਨੀ ਮੈਂ ਗਾਲਾਂ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਇੰਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਨਾ ਸੀ ਜਿੱਦਾਂ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਤਿੰਨ ਤਿੰਨ ਇੱਕ ਇੱਕ ਸਾ 6 6 ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦਾ ਸਾਢੇ 5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਆਪਾਂ ਇਸ ਕਰਕੇ ਡਰ ਵੀ ਗਏ ਸੀ ਕਿ ਜੀ ਉਹਨਾਂ ਨੇ ਜੇਬਾਈ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਹੈ ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ ਇਸ ਕਰਕੇ ਫੇ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਇਕੱਠੇ ਹੋ ਗਏ ਫਿਰ ਵੀਰ ਨੂੰ ਥੋੜੇ ਦਿਨ ਨੂੰ ਨਿਕਲ ਗਏ ਫਿਰ ਬਾਅਦ ਬੰਦੇ ਇਕੱਠੇ ਹੋ ਗਏ ਫਿਰ ਪੁਲਿਸ ਤੋਂ ਅਸੀਂ ਇਹ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆ ਭੈਣਾਂ ਜਾਂਦੀਆਂ ਨੇ ਦੇਰ ਬਰਾਤ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਅੱਜ ਇੰਨੀ ਕ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰਿਆਂ ਨੂੰ ਰੋਕ ਪਾਉਣ ਕਿ ਅੱਗੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਤੇ ਇਹਨੇ ਬੇਟੀ ਨੇ ਦੇਖ ਲਿਆ ਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈ ਗਏ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਦਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਸਾਨੂੰ ਛੋਟਾ ਦਿੱਤਾ ਇੰਨੀ देर ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣ ਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਨਾਲ ਫਿਰ ਉਹ ਇਹ ਗੁੜ ਸਾਡੀ ਛੋਟੀ ਕੁੜੀਆ ਦੇ ਡਾਟ ਰੱਖਤਾ ਉਹਨਾਂ ਨੇ ਵੇ ਤੁਸੀਂ ਮੈਂ ਇਹ ਇਹਨੂੰ ਵੜ ਦੇਣਾ ਮੇਰੀ ਕੁੜੀ ਉਹਨਾਂ ਦੇ ਬਰਾਬਰ ਵੀ ਹੋਈ ਮੈਂ ਕਿਹਾ ਨਾ ਇਦਾਂ ਨਾ ਕਰ ਫਿਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮਾਫ ਕਰ ਦੇ ਉਹਨੇ ਅੱਗੇ ਹੱਥ ਫੇਰ ਜੋੜ ਦਿੱਤੇ ਅਸੀਂ ਇੰਨੇ ਕੀ ਕੀ ਤੁਹਾਡਾ ਸਾਰਾ ਲੈ ਗਿਆ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਦੇ ਉਹਨੇ ਤੋਇਆ ਕੰਨ ਦਾ ਤੇ ਫਿਰ ਇਹਨੂੰ ਫਿਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਲਾ ਲਈ ਫਿਰ ਕਹਿੰਦਾ ਪੈਸੇ ਕੱਢ ਦੇ ਫਿਰ ਇਹਦੀ ਜੇਬ 'ਚ 50 ਰੁਪਏ ਸੀ ਸਾਡੇ ਕੋਲ ਇਹਨੇ ਉਹ ਵੀ ਕੱਢ ਦਿੱਤੇ ਫੇਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਾਲਾਰ ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫੇਰ ਉਹ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੁਣ ਤੁਸੀਂ ਪੁਲਿਸ ਨੂੰ ਅਸੀਂ ਇਹੇ ਕਰਦੇ ਆ ਮੰਗ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ پتہ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਹੈ ਅਸੀਂ ਤਾਂ ਬਹੁਤ دہشت ਚ ਬਹੁਤ ਜ਼ਿਆਦਾ دہشت ਚ ਕੀ ਮੰਗ ਕਰਦੇ ਹੋ ਪੁਲਿਸ ਇਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਸੀ ਕੁਛ ਅਸੀਂ ਪੁਲਿਸ ਤੋਂ ਮੰਗਤ ਵੀ ਕਰਦੇ ਆ ਕਿ ਤੁਸੀਂ ਸਾਡੇ ਕਮਸੇ ਕਮ ਸੇਫਤਾ ਕਰੋ ਇਲਾਕੇ ਨੂੰ ਅਸੀਂ ਆਪਣੇ ਦੋਸਤ ਕੋਲ ਆ ਰਹੇ ਸੀਗੇ ਕੋਈ 7:30 ਦਾ ਟਾਈਮ ਸੀਗਾ ਤੇ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਮਲੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾੜ ਮਾਰਿਆ ਡਾੜੇ ਦਾ ਮਾਰਿਆ ਕਿ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇੜੀ ਲੁੱਟ ਰਿਹਾ ਕੋਈ ਹੋ ਰਿਹਾ ਸਾਨੂੰ ਨੇ ਮੈਨੂੰ ਡਾੜ ਮਾਰਿਆ ਫਿਰ ਮੁੜੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗਰ ਡਾੜ ਲੈ ਕੇ 도ੜਿਆ ਬੰਦਾ ਮਤਲਬ 2-3 ਮਿੰਟ ਚ ਉਹਨਾਂ ਨੇ ਇਦਾਂ ਦੀ ਕੰਮ ਕੀਤਾ ਮਤਲਬ ਅੰਧੇਰੇ ਚ ਤੋਂ ਅੰਧੇਰੇ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਵੇਲੇ ਦਾ ਹਾਂ ਸਾਨੂੰ ਨਹੀਂ ਪਤਾ ਲੱਗਾ ਲੇਕਿਨ ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਲੇਡੀਜ਼ ਅਸੀਂ ਤਾਂ ਹੀ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਿਹਾ ਹੈ ਕਿਉਂਕਿ ਡਾਰ ਹਥਿਆਰ ਉਹਨਾਂ ਕੋਲ ਲੇੜੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦੋ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਉਥੋਂ ਕਿ ਅਸੀਂ ਖਾਲੀਅਤ ਕੀ ਕਰਨਾ ਸੀਗਾ ਅਸੀਂ ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਹੀ ਐਕਸਰ ਵੀ ਮੈਨਾਂ ਹੀ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਆਹੀ ਸਰ ਇਹੀ ਮੰਗ ਕਰਦੇ ਆ ਜਾਂ ਤਾਂ ਇਹ ਜਿਹੜੇ ਹਥਿਆਰ ਲੈ ਕੇ ਘੁੰਮਦੇ ਆ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਕੋਲ ਜਿਹੜੇ ਦਾੜ ਰੂਲੇ ਘੁੰਮਦੇ ਨੇ ਨਾ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਐ ਕੁਝ ਦਿਨ ਪਹਿਲਾਂ ਇੱਕ ਮਾਦਤੀ ਸਕੂਟਰ 'ਤੇ ਜਾ ਰਿਹਾ ਸੀ ਉਹਨੂੰ ਕੋਈ ਬੰਦਾ ਰੋਕ ਕੇ ਉਹਨਾਂ ਨੂੰ ਕੁਝ ਮੈਸਿੰਜਿੰਗ ਕੀਤੀ ਸੀ ਜਿਵੇਂ ਕੁਝ ਆਰਟੀਫੀਸ਼ੀਅਲ ਗਹਿਣੇ ਸੀ ਤੇ ਇੱਕ ਸੋਨਾ ਦੀ ਰਿੰਗ ਸੀ ਉਸੇ ਤਾਂ ਫਿਰ ਜਦੋਂ ਜ਼ਕਰੀਆ ਨੇ ਸਿੱਧਾ ਲੈ ਚਲਦੀ ਇਹ ਦੋਸ਼ੀ ਨੂੰ ਕਾਬੂ ਕਰਦੇ ਹੋ। ਉਸ ਜਿਹੜੀ ਸਰਕਾਰ ਦੁਆਲੇ ਇਹ ਯੋਜਨਾ ਨੂੰ ਲਾਗੂ ਕਰਨੇ ਚਾਹੁੰਦੇ। ਇਹਨਾਂ ਕਰਕੇ ਇਹਨਾਂ ਦੇ ਬੁਲਤੀਆਂ ਰਿਪੋਰਟਾਂ ਵੀ ਹੋਈਆਂ। ਮੈਂ ਮੰਨਦਾ 3-4 ਮਹੀਨਾ ਹੋ ਗਿਆ ਜਦੋਂ ਪਹਿਲੀ ਵਾਰ ਦਾ ਚੋਣੇ ਪਰ ਫਿਰ ਮੈਂ ਜਿਹੜੀ ਚੋਣ ਦੀ ਜਾਜਾ ਉਹਨਾਂ ਨੂੰ ਹਦਿਆਤ ਕਰ ਦਿੱਤੀ ਇਹ ਵੀ ਕੋਰਤਵਾਦ ਦੇ ਲਈ ਬੈਕਟਰਸ ਇਲੀਜ ਦਾ ਫੈਸਲਾ ਕੀਤਾ।